ਬਠਿੰਡਾ ਦੇ ਅੰਦਰ ਦੋ ਵੱਖ-ਵੱਖ ਕੰਪਨੀਆਂ ਦੇ ਨਕਲੀ ਬੂਟ ਵੇਚਣ ਦੇ ਮਾਮਲੇ ਦੇ ਵਿੱਚ ਅੱਜ ਥਾਣਾ ਕੋਤਵਾਲੀ ਵਿਖੇ ਕੀਤਾ ਗਿਆ ਕਾਪੀਰਾਈਟ ਐਕਟ ਤਹਿਤ ਮਾਮਲਾ ਦਰਜ ਅਤੇ ਫਿਰ ਉਸ ਦੁਕਾਨ ਤੇ ਕੀਤੀ ਗਈ ਰੇਡ। ਮਾਮਲਾ ਬਠਿੰਡਾ ਦੇ ਗਲੀ ਨੰਬਰ 6 ਐਮਐਚਆਰ ਸਕੂਲ ਦੇ ਨੇੜੇ ਦਾ, ਜਿੱਥੇ ਇੱਕ ਦੁਕਾਨ ਦੇ ਉੱਤੇ ਐਡੀਡਾਸ ਅਤੇ ਨਾਇਕੀ ਕੰਪਨੀ ਦੇ ਬੂਟਾਂ ਦੇ ਨਾਮ ਦੇ ਉੱਤੇ ਨਕਲੀ ਬੂਟ ਜਿਹੜੇ ਵੇਚੇ ਜਾ ਰਹੇ ਸਨ। ਤਾਂ ਜਦ ਉਸ ਸੰਬੰਧੀ ਕੰਪਨੀ ਨੂੰ ਪਤਾ ਲੱਗਿਆ ਤਾਂ ਕੰਪਨੀ ਨੇ ਆਪਣੇ ਬੰਦੇ ਭੇਜ ਕੇ ਪਹਿਲਾਂ ਤਾਂ ਉੱਥੇ ਜਾਂਚ ਕਰਵਾਈ ਅਤੇ ਉਸ ਤੋਂ ਬਾਅਦ ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਇਹਨਾਂ ਵੱਲੋਂ ਕੀਤਾ ਗਿਆ ਅਤੇ ਇਹਨਾਂ ਵੱਲੋਂ ਪੁਲਿਸ ਨੂੰ ਨਾਲ ਲੈ ਕੇ ਇਸ ਦੁਕਾਨ ਦੇ ਉੱਤੇ ਜਿਹੜੀ ਰੇਡ ਹੈ ਉਹ ਆਪਣਾ ਕੀਤੀ ਗਈ। ਤਾਂ ਇੱਥੋਂ 800 ਦੇ ਲਗਭਗ ਜਿਹੜੇ ਇਹ ਆਪਣਾ ਵੱਖ-ਵੱਖ ਜੋ ਆਪਣਾ ਕੰਪਨੀਆਂ ਸਨ, ਐਡੀਡਾਸ ਅਤੇ ਨਾਇਕੀ ਦੇ ਨਕਲੀ ਬੂਟ ਇਸ ਜਗ੍ਹਾ ਤੋਂ ਮਿਲੇ ਹਨ ਅਤੇ ਇਸ ਨੂੰ ਲੈ ਕੇ ਐਸਐਚਓ ਨੇ ਕਿਹਾ ਕਿ ਉਹਨਾਂ ਵੱਲੋਂ ਕੁਝ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ। ਉਹਨਾਂ ਵੱਲੋਂ ਪਹਿਲਾਂ ਮਾਮਲਾ ਵੀ ਜਿਹੜਾ ਇੱਥੇ ਇੱਕ ਆਪਣਾ ਦਰਜ ਕੀਤਾ ਗਿਆ ਸੀ ਅਤੇ ਹੁਣ ਇੱਥੇ ਰੇਡ ਚੱਲ ਰਹੀ ਹੈ। ਅਸੀਂ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਐਮਐਚਆਰ ਸਕੂਲ ਦੇ ਨੇੜੇ 6 ਨੰਬਰ ਗਲੀ ਦੀਆਂ, ਜਿੱਥੇ ਨਕਲੀ ਬੂਟ ਨੇ ਜਿਹੜੇ ਉਹ ਐਡੀਡਾਸ ਅਤੇ ਨਾਇਕੀ ਕੰਪਨੀ ਦੇ ਵੇਚੇ ਜਾ ਰਹੇ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇੱਥੇ ਨੇੜੇ ਦੇ ਲੋਕ ਅਤੇ ਐਸਐਚਓ ਅਤੇ ਉਸ ਕੰਪਨੀ ਦੇ ਜੋ ਆਪਣਾ ਇੱਥੇ ਆਪਣਾ ਆਏ ਹੋਏ ਹਨ ਕਰਮਚਾਰੀ।
ਕਿਸ ਤਰ੍ਹਾਂ ਦੁਕਾਨਦਾਰ ਨੂੰ ਮਤਲਬ ਤੁਸੀਂ ਪੜਤਾਲ ਕਿਵੇਂ ਕਰਦੇ ਹੋ, ਕਿਸ ਤਰ੍ਹਾਂ?
ਸਰ, ਇਹ ਆਨਲਾਈਨ ਵੇਚ ਰਹੇ ਆ, ਆਨਲਾਈਨ ਸਾਈਟਾਂ ਬਣਾਈਆਂ ਹੋਈਆਂ ਇਹਨਾਂ ਨੇ। ਤੁਸੀਂ ਇਹ ਦੇਖ ਸਕਦੇ ਹੋ, ਇਹ ਸਾਈਟ ਬਣਾਈ ਹੋਈ ਹੈ ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਕੰਪਨੀ ਨੂੰ। ਇਹ ਸਾਈਟਾਂ ਬਣੀਆਂ ਹੋਈਆਂ ਸਰ, ਇਸ ਕਰਕੇ ਸਰ ਕਾਰਵਾਈਆਂ ਹੋ ਰਹੀਆਂ। ਇਹ ਆਨਲਾਈਨ ਵੇਚ ਰਹੇ ਆ ਔਰ ਉਹ ਕੁਆਂਟੀਟੀ 'ਚ ਵੇਚ ਰਹੇ ਆ ਸਰ ਜੋ ਆਪਾਂ ਸੋਚ ਨਹੀਂ ਸਕਦੇ ਸਰ। ਇਹ ਬਾਹਰ ਵੀ ਭੇਜ ਰਹੇ ਆ, ਇੰਡੀਆ ਤੋਂ ਬਾਹਰ ਵੀ ਜਾ ਰਹੇ ਆ, ਇਹਨਾਂ ਦਾ ਲੋਕਲ ਵੀ ਮਾਲ ਵਿਕ ਰਿਹਾ ਹੈ ਔਰ ਟੈਕਸ ਦੀ ਚੋਰੀ ਹੋ ਰਹੀ ਹੈ ਬਹੁਤ ਬੜੀ।
ਪਰ ਜਿੰਨੇ ਵੀ ਕੰਪਨੀਆਂ ਦੇ ਸ਼ੋਰੂਮ ਖੁੱਲੇ ਨੇ, ਉਹ ਤਕਰੀਬਨ ਜਾਂ ਤਾਂ ਬੰਦ ਹੋ ਗਏ ਨੇ ਤੇ ਜਾਂ ਉੱਥੇ ਕੋਈ ਗਾਹਕ ਹੀ ਹੈ ਨਹੀਂਗਾ।
ਸਰ, ਬੰਦ ਵੀ ਇਹਨਾਂ ਕਰਕੇ ਹੀ ਹੋ ਰਿਹਾ, ਜੋ ਇਹ ਕੰਪਨੀ ਡੁਪਲੀਕੇਟ ਬਣਾ ਕੇ ਵੇਚ ਰਹੇ ਹੈ ਮਾਰਕੀਟ 'ਚ, ਉਹਦੇ ਕਰਕੇ ਕੰਪਨੀ ਨੂੰ ਨੁਕਸਾਨ ਹੋ ਰਿਹਾ, ਉਹਨਾਂ ਦੇ ਆਊਟਲੈਟਸ ਵੀ ਬੰਦ ਹੋ ਰਹੇ ਆ ਤੇ ਉਹ ਇੰਡੀਆ 'ਚੋਂ ਵੀ ਜਾ ਰਹੇ ਆ ਇਸ ਟਾਈਮ।
ਤੁਸੀਂ ਇੱਥੇ ਰੇਡ ਕੀਤੀ ਹੈਗੀ, ਕੰਪਨੀ ਨੇ ਤੁਹਾਨੂੰ ਭੇਜਿਆ ਜਾਂ ਤੁਸੀਂ ਇਸ
ਕੰਪਨੀ ਨੇ ਸਾਨੂੰ ਸਰ ਭੇਜਿਆ ਜੀ।
ਠੀਕ ਹੈ।
Thank you.
ਜਿਹੜੀ ਰੇਡ ਪਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਗਲਤ ਹੈ, ਸਹੀ ਹੈ, ਕੁਝ ਵੀ ਹੈ, ਬਟ ਇਹਦੇ ਤਾਂ ਬਹੁਤ ਛੋਟਾ ਮੁਆਇੰਦਾ ਹੈਗਾ ਜੀ। ਜੇਕਰ ਤੁਸੀਂ ਜੇ ਰੇਡ ਪਾਣੀ ਹੈਗੀ ਹੈ, ਮੈਨੂਫੈਕਚਰ ਤੇ ਪਾਓ ਜੀ। ਮੈਨੂਫੈਕਚਰ ਤੇ ਪਾਓਗੇ ਤਾਂ ਆਪਣੇ ਆਪ ਸਾਰੀ ਸਪਲਾਈ ਬੰਦ ਹੋ ਜੂਗੀ। ਜਦੋਂ ਸਾਰੀ ਸਪਲਾਈ ਬੰਦ ਹੋ ਗਈ ਤਾਂ ਇਹਨਾਂ ਕੋਲੇ ਕਿੱਥੇ ਆਊਗਾ ਜੀ? ਬੇਸਿਕਲੀ ਇਹਨਾਂ ਨੂੰ ਛੱਡ ਕੇ ਤੁਸੀਂ ਵੱਡੇ ਮਗਰਮੱਛ ਨੂੰ ਫੜੋ। ਵੱਡਾ ਮਗਰਮੱਛ ਫੜੇਗਾ, ਛੋਟੀ ਮੱਛਲੀ ਤਾਂ ਆਪਣੇ ਆਪ ਹੀ ਖਤਮ ਹੋ ਜਾਣਗੀਆਂ।
ਕੀ ਕਾਰਨ ਸਮਝਦੇ ਹੋ ਵੀ ਛੋਟੀ ਮਛਲੀ ਨੂੰ ਫੜਿਆ ਜਾਂਦਾ, ਵੱਡੀ ਨੂੰ ਕਿਉਂ ਨਹੀਂ ਫੜਦੇ?
ਇੱਕ ਆਹ ਹੁੰਦਾ ਵੀ ਕਈ ਵਾਰ ਕੋਈ ਬੰਦਾ ਜਿਵੇਂ ਕੋਈ ਗੱਡੀ ਨਾਲ ਫੋਟੋ ਪਾਤੀ, ਹੋਰ ਪਾਤੀ, ਅਗਲੇ ਨੂੰ ਇਹ ਲੱਗਦਾ ਪਤਾ ਨਹੀਂ ਇਹ ਕਿੰਨੇ ਕੁ ਰੁਪਈਏ ਕਮਾਈ ਜਾਂਦਾ। ਇਹ ਤਾਂ ਪਤਾ ਨਹੀਂ ਜੇ ਉਹਦੇ ਕੋਲ 10 ਲੱਖ ਦੀ ਗੱਡੀ ਆ, 11 ਲੱਖ ਦਾ ਉਹਨੇ ਕਰਜ਼ਾ ਲਿੱਤਾ ਪਿਆ ਹੁੰਦਾ, ਵੀ ਉਸ ਚੱਕਰ 'ਚ ਹੀ ਉਹ ਸ਼ੋਸ਼ੇਬਾਜ਼ੀ 'ਚ ਅਗਲਾ ਰਗੜਿਆ ਜਾਂਦਾ ਹੈਗਾ ਵੀ ਪਤਾ ਨਹੀਂ ਕਿੰਨੀ ਕੁ ਕਮਾਈ ਹੈਗੀ ਆ।
ਐਡੀ ਕੋਈ ਗੱਲਬਾਤ ਨਹੀਂ ਹੈਗੀ ਇਹਦੀ ਕਮਾਈ ਕਮੂਈ ਵਾਲੀ ਚ ਇਹਦੇ ਕੋਲੇ।
ਨਹੀਂ ਲੱਗਦਾ ਨਹੀਂ ਵਪਾਰੀਆਂ ਨੂੰ ਇਕੱਠੇ ਹੋ ਕੇ ਵੀ ਇਸ ਤਰ੍ਹਾਂ ਕਰਨਾ ਚਾਹੀਦਾ ਵੀ ਦੋ ਨੰਬਰ ਦਾ ਕੋਈ ਮਾਲ ਲੈਣ ਹੀ ਨਾ।
ਦੋ ਨੰਬਰ ਦਾ ਵਪਾਰੀਆਂ ਤੱਕ ਕੀ ਇਕੱਠੇ ਹੋ ਵੀ ਜਾਣਗੇ, ਉਹਦੇ ਵਿੱਚ ਦੂਜੇ ਬੰਦੇ ਫੇਰ ਵਿੱਚ ਬੈਠੇ ਹੁੰਦੇ ਹੈਗੇ ਆ, ਉਹ ਫੇਰ ਉਦੋਂ ਉੱਪਰ ਸੈਟਿੰਗ ਹੁੰਦੀ ਹੈਗੀ ਆ ਸਾਰੀ ਜੀ ਇਸ ਚੀਜ਼ ਦੀ।
ਇਹ ਦੁਕਾਨ ਕਿਹਦੀ ਹੈ ਜੀ?
ਇਹ ਦੁਕਾਨ ਮਾਰਕੀਟ ਦੇ ਵਿੱਚ ਮੁੰਡਾ ਕੰਮ ਕਰਦਾ ਹੈ, ਅਮਿਤ ਉਹਦੀ ਹੈ।
ਕੀ ਕਹਿਣਾ ਚਾਹੋਗੇ ਜੇ ਰੇਡ ਪਈ ਹੈਗੀ, ਕੀ ਕਾਰਨ?
ਸਰ, ਸ਼ੂਜ਼ ਵਾਲਿਆਂ ਦੀ ਐਡੀਡਾਸ ਔਰ ਨਾਈਕੀ ਦੀ ਇਹ ਰੇਡ ਹੈ। ਤਾਂ ਉਹ ਕਹਿੰਦੇ ਵੀ ਕੰਪਨੀ ਵੱਲੋਂ ਸਾਨੂੰ ਰੇਡ ਆਈ ਹੈ ਵੀ ਇਹ ਡੁਪਲੀਕੇਟ ਮਾਲ ਵੇਚਦੇ ਆ। ਪਰ ਜਿਹੜੇ ਹੈਗੇ ਕਿ ਵੀ ਕਹਿੰਦੇ ਵੀ ਅਸੀਂ ਕਾਪੀਰਾਈਟ ਦਾ ਵੀ ਪਰਚਾ ਦੇ ਸਕਦੇ ਹਾਂ, ਦੂਜਾ ਵੀ ਦੇ ਸਕਦੇ ਹਾਂ। ਅਸੀਂ ਤਾਂ ਰਿਕੁਐਸਟ ਕਰੀ ਸੀ ਕਿ ਵੀ ਮਾਲ ਇਹ ਕਿਹੜਾ ਘਰੇ ਬਣਾ ਰਿਹਾ ਜੀ ਬੰਦਾ, ਵੀ ਜਦ ਤੱਕ ਘਰੇ ਆਪ ਟੈਗ ਲਾ ਕੇ ਵੇਚਦਾ ਹੋਵੇ ਬੰਦਾ ਬਣਾ ਕੇ ਫੇਰ ਹੈ। ਦਿੱਲੀ, ਲੁਧਿਆਣਾ ਸਾਰਾ ਭਰਿਆ ਪਿਆ, ਜਿੱਥੇ ਮਾਨਸਾ, ਬਰਨਾਲਾ, ਜਿੱਥੇ ਮਰਜ਼ੀ ਲੈ ਲਓ ਜੀ। ਰੈਡੀਮੇਡ ਗਾਰਮੈਂਟਸ ਹੋ ਗਏ, ਨਾਇਆ ਹੋ ਗਏ, ਬੂਟ ਸ਼ੂਜ਼ ਹੋ ਗਏ, ਘਰ ਘਰ ਚ ਭਰਿਆ ਪਿਆ ਜੀ। ਰੇਹੜੀ ਤੇ 100 ਰੁਪਏ ਦਾ ਸ਼ੂ ਵੀ ਕਿੰਨਾ, ਉਹਦੇ ਤੇ ਵੀ ਐਡੀਡਾਸ ਦੀ ਮੋਹਰ ਲੱਗੀ ਪਈ ਹੈ ਜੀ। ਫਿਰ ਇਹ ਸਾਨੂੰ ਤਾਂ ਰੇਹੜੀਆਂ ਵਾਲੇ ਵੀ ਮਰ ਜਾਣਗੇ ਜਾਂ ਤਾਂ।
ਕੀ ਕਾਰਨ ਮੰਨਦੇ ਹੋ ਵੀ ਦੁਕਾਨ ਤੇ ਇਸ ਤੇ ਰੇਡ ਕੀਤੀ ਗਈ ਹੈ, ਬਾਕੀਆਂ ਨੂੰ ਨੀ ਫੜਿਆ ਜਾਂਦਾ ਜਾਂ ਮੈਨੂਫੈਕਚਰ ਨੂੰ ਨੀ ਫੜਿਆ?
ਨਹੀਂ, ਉਹ ਤਾਂ ਕਿਸੇ ਕੋਲੇ ਵੀ ਆ ਸਕਦੇ ਸੀਗੇ ਜੀ, ਐ ਨਹੀਂ ਹੈਗਾ ਵੀ ਕਿਸੇ ਕੋਲ ਵੀ, ਜਿਹਦੇ ਕੋਲ ਮਾਲ ਬਰਾਮਦ ਹੋ ਗਿਆ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਜਿੱਥੇ ਬਣਦੇ ਆ ਉੱਥੇ ਨਹੀਂ ਰੇਡ ਕੀਤੀ ਜਾਂਦੀ।
ਉਹ ਲੁਧਿਆਣਾ, ਦਿੱਲੀ ਹੈ ਜੀ, ਭਰੇ ਪਏ ਆ ਮਾਲ।
ਉਹ ਤਾਂ ਉਹਨਾਂ ਨੂੰ ਕੀ ਕਾਰਨ ਸਮਝਦੇ ਵੀ ਉਹਨਾਂ ਤੇ ਰੇਡ ਕਿਉਂ ਨਹੀਂ ਕੀਤੀ?
ਇਹ ਹੁਣ ਇਹਨਾਂ ਨੂੰ ਪਤਾ ਜੀ ਉਹਨਾਂ ਦਾ ਰੇਟ ਕਿਉਂ, ਪਤਾ ਤਾਂ ਸਾਰਿਆਂ ਨੂੰ ਹੀ ਹੈ ਜੀ। ਜੇ ਇੰਨੀ ਇੱਕ ਹੀ ਦੁਕਾਨ ਦਾ ਪਤਾ ਲੱਗ ਸਕਦਾ ਐਡੇ ਇੰਡੀਆ ਦੇ ਵਿੱਚ, ਤੇ ਕਿੱਡੇ ਕਿੱਡੇ ਵੱਡੀਆਂ ਫੈਕਟਰੀਆਂ, ਉਹਨਾਂ ਦਾ ਵੀ ਪਤਾ ਹੀ ਹੈ।
ਬਾਊ ਜੀ, ਜੇ ਉੱਥੇ ਬਣੀ ਜਾਂਦੇ ਆ ਤੇ ਆਪਣਾ ਵੀ ਕਸੂਰ ਹੈਗਾ ਵੀ ਆਪਾਂ ਨੂੰ ਪਤਾ ਹੈਗਾ ਵੀ ਡੁਪਲੀਕੇਟ ਹੈ ਜਾਂ ਦੋ ਨੰਬਰ ਹੈ, ਕਿਸ ਤਰ੍ਹਾਂ ਵੀ ਆਪਾਂ ਕਿਉਂ ਲਿਆਉਣੇ ਆ?
ਹਾਂਜੀ। ਆਪਾਂ ਕਿਹੜਾ ਕੋਈ ਪਾਕਿਸਤਾਨ ਤੋਂ ਲੈ ਕੇ ਆ ਰਹੇ ਹਾਂ ਜੀ?
ਨਹੀਂ, ਕਿਤੋਂ ਵੀ ਲਿਆਏ ਹੈਗੇ।
ਸ਼ਹਿਰਾਂ ਮਾਲ ਆਉਂਦਾ ਜੀ, ਸਾਰਾ ਟਰਾਂਸਪੋਰਟ ਤੋਂ ਆਉਂਦਾ ਮਾਲ, ਸਾਰਾ ਮਾਲ ਆਉਂਦਾ, ਸਾਰਿਆਂ ਨੂੰ ਪਤਾ ਕਿੱਥੇ ਬਣੀ ਜਾਂਦਾ, ਕਿੱਥੋਂ ਇਹਦਾ ਵਿਕਦਾ ਨਹੀਂ ਜੀ ਅਗਲੇ ਦਾ ਕੁਝ ਹੋਰ ਬਿਨਾਂ ਸਟੈਂਪ ਤੋਂ। ਜਦੋਂ 10 ਦੁਕਾਨਾਂ ਨੇ ਰੱਖਿਆ ਹੋਇਆ ਹੈਗਾ, ਸਾਰੇ ਪੰਜਾਬ ਨੇ ਰੱਖਿਆ ਹੋਇਆ, ਇੱਕ ਦੁਕਾਨ ਤੇ ਕਹਿੰਦਾ ਮੈਂ ਭੁੱਖਾ ਮਰੀ ਜਾਂ ਮੇਰੇ ਕੋਲ ਗਾਹਕ ਨਹੀਂ ਹੈ ਵੀ ਯਾਰ ਮੈਂ ਵੀ ਵੇਚਣਾ ਲਿਆ ਕੇ, ਔਰ ਸ਼ਰੇਆਮ ਮਿਲ ਰਿਹਾ ਤਾਂ ਹੈ ਨਹੀਂ ਕੋਈ ਬਲੈਕ ਕਰਕੇ ਲਿਆ ਰਹੇ।
ਇਹ ਤਾਂ ਮਤਲਬ ਸਾਰੇ ਫਿਰ ਉਹ ਜਿਹੜੇ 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 ਕਰਦੇ ਉਹ ਗਲਤ ਕੰਮ ਕਰ ਰਹੇ ਇਹ।
ਹਾਂਜੀ, ਨਹੀਂ, ਅਸੀਂ ਇਹ ਨਹੀਂ ਕਹਿੰਦੇ ਜੀ ਵੀ ਗਲਤ ਕੰਮ ਕਰ ਰਹੇ ਆ, ਪਰ
ਫਿਰ ਜਦੋਂ ਦੋ ਨੰਬਰ ਦਾ ਜੇ ਤੁਸੀਂ ਕਹਿੰਦੇ ਵੀ ਜਾਂ ਦੋ ਨੰਬਰ ਹੋ ਗਿਆ ਜਾਂ ਕਾਪੀ ਹੋ ਗਈ ਤੇ ਫਿਰ ਗਲਤ ਕੀ ਹੈਗਾ ਉਹ?
ਹਾਂਜੀ, ਗਲਤ ਮੈਨੂਫੈਕਚਰਿੰਗ ਰੋਕੋ ਨਾ ਜੀ। ਹੁਣ ਆਪਾਂ ਮੰਨ ਲਓ ਅੱਜ ਇਹਦੇ ਕੋਲ ਤਾਂ ਚਲੋ ਮਾਲ ਆ ਗਿਆ ਜੀ ਸਰ।
ਨਹੀਂ, ਮੈਂ ਉਹੀ ਗੱਲ ਕਰਦਾ ਇੱਕ ਗਲਤ ਕੰਮ ਕਰ ਰਿਹਾ, ਮੈਨੂਫੈਕਚਰ ਕਰ ਰਿਹਾ ਹੈਗਾ, ਉਹ ਤਾਂ ਗੁਨਾਹਗਾਰ ਹੈਗਾ ਤੇ ਜਿਹੜਾ ਵੇਚਣ ਵਾਲਾ ਵੀ ਗੁਨਾਹਗਾਰ ਤਾਂ ਹੈਗਾ ਹੀ ਬਰਾਬਰ।
ਨਹੀਂ, ਇਸ ਚੀਜ਼ ਨੂੰ ਦੇਖੋ, ਸਾਰੇ ਵਪਾਰ ਹੈ ਜੀ, ਬਾਜ਼ਾਰ 'ਚ ਭਰਿਆ ਪਿਆ, ਕੋਈ ਟੋਟਲੀ ਸਾਰਾ ਇਹ ਤਾਂ ਹੈ ਨਹੀਂ ਵੀ ਸਾਰੇ ਲੋਕੀ ਕੋਈ ਆਪਦਾ ਲੇਬਲ ਵੇਚਦੇ ਆ।
ਨਹੀਂ ਵਪਾਰ ਨਹੀਂ, ਜੇ ਵਪਾਰ ਮੰਡਲੀ ਇਹ ਫੈਸਲਾ ਲੈ ਲਵੇ ਕੋਈ ਦੋ ਨੰਬਰ ਦਾ ਮਾਲ ਲੈ ਕੇ ਹੀ ਨਾ ਆਏ, ਇਹ ਵੀ ਹੋ ਸਕਦਾ।
ਦੋ ਨੰਬਰ ਦਾ ਚੀਜ਼ ਹਾਂ, ਮੈਨੂਫੈਕਚਰਿੰਗ ਬੰਦ ਹੋ ਜਾਂਦੀ, ਦੁਕਾਨਦਾਰ ਲਿਆਊ ਕਿੱਥੋਂ ਜੀ? ਘਰੇ ਤਾਂ ਬਣਾਉਣ ਹੋ ਰਿਹਾ।
ਉਰੇ ਅਗਲਾ ਸਟੈਪ ਕੀ ਹੈ? ਤੁਸੀਂ ਪ੍ਰਧਾਨ ਹੋ ਇਸ ਦਾ।
ਅਗਲਾ ਸਟੈਪ ਹੁਣ ਦੇਖਦੇ ਹਾਂ ਜੀ, ਪਹਿਲਾਂ ਤਾਂ ਕਾਰਵਾਈ ਕੀ ਕਰਦੇ ਆ, ਫਿਰ ਉੱਥੇ ਜਾ ਕੇ ਗੱਲ ਕਰਦੇ ਆ।
ਦੁਕਾਨਾਂ ਹੀ ਬੰਦ ਕੀਤੀਆਂ ਗਈਆਂ?
ਹਾਂਜੀ, ਮਾਰਕੀਟ ਇੱਕ ਵਾਰੀ ਪੈਨਿਕ ਹੋ ਗਈ ਥੋੜੇ, ਅਗਲੇ ਨੂੰ ਕਹਿੰਦਾ ਵੀ ਮੇਰੇ ਕੋਲ ਵੀ ਕੋਈ ਪੀਸ ਪਿਆ ਤਾਂ ਸ਼ਾਇਦ ਮੇਰੇ ਤੇ ਵੀ ਕਾਰਵਾਈ ਨਾ ਹੋ ਜਾਏ ਕੋਈ, ਉਸ ਕਰਕੇ।
ਕਿਹੜਾ ਏਰੀਆ 'ਚ ਰੇਡ ਹੋਈ ਹੈ ਜਿੱਥੇ?
ਨਹੀਂ, ਬਸਤੀ ਗਲੀ ਨੰਬਰ 6 ਹੈ ਜੀ।
ਠੀਕ ਹੈ।
यादव।
ਜੀ, ਜਿਹੜੀ ਅੱਜ ਰੇਡ ਕੀਤੀ ਗਈ ਹੈ ਕਿਸ ਚੀਜ਼ ਨੂੰ ਲੈ ਕੇ ਕੀਤੀ ਗਈ ਹੈ ਔਰ ਕੀ ਕੁਝ ਮਿਲਿਆ?
ਸਰ, ਹਿੰਦੀ 'ਚ ਗੱਲ ਕਰ ਲਿਓ। सर, हिंदी में बात कर लियो, हिंदी में।
क्या कारण क्या रहा रेड का, क्या कुछ मिला है जो आज रेड की गई है?
यहाँ पे जी एडिडास और नकली नाइकी के दोनों जूते मिले हैं नकली।
तो क्या कुछ मिला है इसमें?
जूते मिले हैं जी।
कितने मिले हैं?
होंगे जी करीब 700-800 के आसपास।
अभी गिनती चल रही है सर, अभी काउंटिंग हो रही है।
बठिंडा में राजस्थान की एक ही दुकान है ये जो मतलब नकली बेचती है?
देखो जी, अभी हमारे पास तो एक ही का आया था और क्योंकि देखिए ऑनलाइन तो ज्यादा इनका ये चल रहा है चैनल, ऑनलाइन की वजह से इनके ऊपर ज्यादा कार्रवाई हुई।
इनकी एडवर्टाइजमेंट ज्यादा चलती है।
बिल्कुल बिल्कुल।
तो उनको आप टारगेट कर रहे हैं?
सर, हमारे पास नहीं, हमें तो कंपनी भेजती है जी। कंपनी के पास खुद वो उनके वॉचिंग टीम होती है, वो वॉच करते हैं किसके कितने फॉलोअर, तो कहाँ कौन कितना पोस्ट डाल रहा है, क्या कर रहा है, उसके अकॉर्डिंग होता है सर ये।
तो
सर, वो लोग कहते हैं भी जहाँ बनते हैं कंपनी में, बाहर
वहाँ भी होती है सर, मैन्युफैक्चरिंग पे भी होती है, खूब होती है। मैन्युफैक्चरिंग भी हो रहा है, यहाँ भी हो रहा है। इम्पोर्टेड आते हैं, वो सारे कंटेनर भी पकड़े जाते हैं सर।
दुकानदार तो कह रहे हैं यहाँ बाजार में
जहाँ लुधियाना में
सर, हम तो पूरी इंडिया में बिक रहा है सर। जो ही है, जहाँ पे होता है, जिसकी इन्वेस्टिगेशन होती है वहां नंबर आता है, सब पे होती है। ऐसा किसी का कोई पर्सनल दुश्मनी नहीं है कि हमारी इनके साथ कोई दुश्मनी है, इनके साथ कोई जो है या उनके साथ दोस्ती, ऐसा किसी के साथ कुछ नहीं होता है सर। जिसका नंबर आता है, जिसकी इन्वेस्टिगेशन हो जाती है, उसका होता है।
राधेश्याम जी, ये इतना टाइम क्यों लग जाता है? क्योंकि आप 2-3 साल बाद आते हो।
अच्छा, इतना टाइम सर, इतना टाइम इसलिए लग जाता है क्योंकि हम पैन इंडिया करते हैं। हमारी टीम
तो आपकी टीमें पंजाब में नहीं है?
बिल्कुल करती है सर, पंजाब में भी है। हमारी पैन इंडिया का मतलब सर, हम गुजरात भी करते हैं, मुंबई भी करते हैं, महाराष्ट्र भी करते हैं, कोलकाता भी करते हैं, तो सब जगह घूमते घूमते नंबर आता है जब, अब तो साल लग ही जाता है।
कहाँ से आए?
दिल्ली से आए हैं। हाँ जी।
कोई नंबर है आपका जो लोगों को मैसेज आए आपको जो है काम करते हैं?
सर नंबर नहीं सर, नंबर हम अपना किसी को प्रोवाइड नहीं करते, सॉरी।
ਸਰ, ਇਹ ਆਨਲਾਈਨ ਵੇਚ ਰਹੇ ਹੈ।
ਗਵਰਨਮੈਂਟ ਤੋਂ ਕੀ ਕੁਝ ਮਿਲਿਆ?
ਅੱਜ ਥਾਣੇ ਕੋਤਵਾਲੀ ਦੇ ਵਿੱਚ ਇੱਕ ਮਿਸਟਰ ਰਾਧੇ ਸ਼ਾਮ ਨੇ, ਜੋ ਕਿ ਆਥੋਰਾਈਜ਼ ਨੇ, ਲੌਜਿਸਟਿਕ ਆਈਪੀਆਰ ਸਰਵਿਸ ਲਿਮਟਿਡ ਆ, ਇਹ ਕੰਪਨੀ ਆਥੋਰਾਈਜ਼ ਆ ਐਡੀਡਾਸ ਤੇ ਨਾਈਕੀ ਦੇ ਕਿਹੜੇ ਪ੍ਰੋਡਕਟ ਨੇ, ਕਿਹੜੇ ਬਣਦੇ ਨੇ, ਉਹਨਾਂ ਦੀ ਟ੍ਰੇਡ ਮਾਰਕਿੰਗ ਅਤੇ ਕਾਪੀਰਾਈਟ ਐਕਟ ਨੂੰ ਵੀ ਆਥੋਰਾਈਜ਼ ਆ। ਅੱਜ ਇਹਨਾਂ ਨੇ ਸਾਡੇ ਕੋਲ ਇਤਲਾਹ ਦਿੱਤੀ ਸੀ ਕਿ ਨਵੀਂ ਬਸਤੀ ਰੋਡ ਤੇ ਇੱਕ ਸ਼ੂ ਬੁਆਏ ਨਾਂ ਦੀ ਕੰਪਨੀ ਹੈਗੀ ਆ, ਸ਼ਾਪ ਹੈਗੀ ਹੈ। ਇਹ ਕਿਹੜੀ ਹੈਗੀ ਆ, ਉੱਥੇ ਕਾਪੀ ਸਾਡੀ ਕਿਹੜੀ ਹੈਗੀ ਆ, ਕਾਪੀ ਉਸ ਪ੍ਰੋਡਕਟਸ ਦੀ ਵੇਚਦੇ ਆ, ਜਿਸ ਤੇ ਕਿਹੜਾ ਹੈਗਾ ਪਰਚਾ ਦਰਜ ਕਰਨ ਤੋਂ ਬਾਅਦ ਉੱਥੇ ਰੇਡ ਕੀਤੀ ਗਈ ਹੈਗੀ ਹੈ ਮੇਰੇ ਵੱਲੋਂ ਤੇ ਨਾਲ ਕੰਪਨੀ ਦੇ ਕਿਹੜੇ ਆਥੋਰਾਈਜ਼ਡ ਅਧਿਕਾਰੀ ਉਹਨਾਂ ਨੂੰ ਲਿਆ ਗਿਆ। ਹੁਣ ਤੱਕ ਕਿਹੜੀ ਹੈਗੀ ਅੰਦਰ ਕਾਰਵਾਈ ਚੱਲ ਰਹੀ ਆ।
ਕੀ ਕੁਝ ਮਿਲਿਆ ਜੀ?
ਦੇਖੋ, ਹੁਣ ਤੱਕ ਜੋ ਕਾਰਵਾਈ ਹੈਗੀ ਆ, ਕਰੀਬ 800 ਦੇ ਕਰੀਬ ਨਾਈਕੀ ਅਤੇ ਐਡੀਡਾਸ ਦੇ ਫਸਟ ਕਾਪੀ ਸ਼ੂ ਮਿਲੇ ਨੇ।
ਕਿਹੜੀ ਕਿਹੜੀ ਟੀਮ ਆਈ ਹੈ ਤੁਹਾਡੀ, ਜੇ ਗੱਲ ਕੀਤੀ ਜਾਵੇ ਉਹ ਪੁਲਿਸ ਦੀ?
ਦੇਖੋ, ਪੁਲਿਸ ਦੀ ਮੇਰੀ ਖੁਦ ਟੀਮ ਆ, ਨਾਲ ਥਾਣੇ ਦੇ ਕਰਮਚਾਰੀ ਹੈ ਮੇਰੀ ਆਪ ਦੀ ਟੀਮ 'ਚ। ਮੈਂ ਐਸਐਚਓ ਕੋਤਵਾਲੀ
ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ?
ਦੇਖੋ, ਫਿਲਹਾਲ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਕਿ ਇਹਦਾ ਆਥੋਰਾਈਜ਼ ਕੌਣ ਮਰ ਕੇ ਦੁਕਾਨ ਨੂੰ ਕਿਹੜਾ ਚਲਾਉਂਦਾ ਸੀਗਾ। ਫਿਲਹਾਲ ਅਸੀਂ ਉਹਨਾਂ ਨੂੰ ਅੰਦਰ ਹੀ ਰਾਉਂਡ ਅਪ ਕੀਤਾ ਗਿਆ, ਲੇਕਿਨ ਉਸ ਤੋਂ ਬਾਅਦ ਕਿਹੜੀ ਹੈਗੀ ਆ ਇਹਨਾਂ ਦੀ ਗ੍ਰਿਫਤਾਰੀ ਕਿਹੜੀ ਹੈਗੀ ਆ, ਐਵੀਡੈਂਸ ਆਉਣ ਤੋਂ ਬਾਅਦ ਕਿਹੜਾ ਵੀ ਬੰਦਾ ਇਹਦਾ ਅਧਿਕਾਰ ਖੇਤਰ ਹੋਇਆ ਜਾਂ ਚਲਾਉਂਦਾ ਸੀ, ਉਸ ਦੀ ਗ੍ਰਿਫਤਾਰੀ
ਕੀ ਧਾਰਾ ਇਸ ਅਧੀਨ ਜਿਹੜਾ ਮਾਮਲਾ ਦਰਜ
ਦੇਖੋ, ਫਿਲਹਾਲ ਇਨੀਸ਼ੀਅਲ ਫਿਲਹਾਲ ਅਸੀਂ ਕਾਪੀਰਾਈਟ ਐਕਟ ਤਹਿਤ ਇਹ ਮਾਮਲਾ ਦਰਜ ਕੀਤਾ।
ਠੀਕ, ਆਇਓ ਜੀ।